ਅੱਜ ਪੰਜਾਬ ਰਾਜ ਪੈਨਸ਼ਨਰ ਮਹਾਸੰਘ ਅਤੇ ਜੁਆਇੰਟ ਫਰੰਟ ਵੱਲੋਂ ਇੰਜੀਨੀਅਰਸ ਪੈਨਸ਼ਨਰਜ਼ ਵੈਲਫੇਅਰ ਐਸੋਸੀਏਸ਼ਨ ਪੰਜਾਬ ਰਾਜੇ ਦੇ ਸੂਬਾ ਪ੍ਰਧਾਨ ਇੰਜੀਨੀਅਰ ਸੁਖਵਿੰਦਰ ਸਿੰਘ ਬਾਂਗੋਵਾਣੀ ਦੀ ਅਗਵਾਈ ਹੇਠ ਡਿਪਟੀ ਕਮਿਸ਼ਨਰ ਗੁਰਦਾਸਪੁਰ ਰਾਹੀਂ ਮੁੱਖ ਮੰਤਰੀ ਪੰਜਾਬ ਸਰਕਾਰ ਅਤੇ ਖਜ਼ਾਨਾ ਮੰਤਰੀ ਪੰਜਾਬ ਸਰਕਾਰ ਨੂੰ ਯਾਦ ਪੱਤਰ ਭੇਜਿਆ ਗਿਆ। ਇਸ ਦੌਰਾਨ ਪੁਰਾਣੀਆਂ ਮੰਗਾਂ ਦੇ ਸੋਧੇ ਹੋਏ ਖਰੜੇ ਨੂੰ ਵੀ ਮੰਗ ਪੱਤਰ ਦੇ ਰੂਪ ਵਿੱਚ ਪੇਸ਼ ਕੀਤਾ ਗਿਆ। ਬਾਂਗੋਵਾਨੀ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪੈਨਸ਼ਨਾਂ ਦੀਆਂ ਲੰਬੇ ਸਮੇਂ ਤੋਂ ਚੱਲੀਆਂ ਆ ਰਹੀਆਂ ਜਾਇਜ਼ ਮੰਗਾਂ ਬਾਬਤ ਪੰਜਾਬ ਸਰਕਾਰ ਵੱਲੋਂ ਸਿਰਫ ਮੀਟਿੰਗਾਂ ਦੀਆਂ ਖਾਲੀ ਵਾਅਦਿਆਂ ਤੋਂ ਇਲਾਵਾ ਹੁਣ ਤੱਕ ਕੋਈ ਢੰਗ ਦਾ ਹੱਲ ਨਹੀਂ ਕੱਢਿਆ ਗਿਆ। ਲੁਧਿਆਣਾ ਦੀ ਹਾਲੀਆ ਜਿਮਨੀ ਚੋਣ ਦੌਰਾਨ ਵੀ ਛੱਬੀ ਜੂਨ ਨੂੰ ਲਿਖਤੀ ਸਮਾਂ ਦੇਣ ਦੇ ਬਾਵਜੂਦ ਸਰਕਾਰ ਵੱਲੋਂ ਕੋਈ ਸਾਰਥਕ ਰਵੱਈਆ ਨਹੀਂ ਅਪਣਾਇਆ ਗਿਆ। ਸੰਯੁਕਤ ਫਰੰਟ ਵੱਲੋਂ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਵਿੱਚ ਡਿਪਟੀ ਕਮਿਸ਼ਨਰ ਰਾਹੀਂ ਸਰਕਾਰ ਤੱਕ ਆਪਣੀ ਨਾਰਾਜ਼ਗੀ ਪਹੁੰਚਾਉਣ ਲਈ ਯੋਜਨਾਬੱਧ ਤਰੀਕੇ ਨਾਲ ਯਾਦ ਪੱਤਰ ਦਿੱਤੇ ਜਾ ਰਹੇ ਹਨ। ਗੁਰਦਾਸਪੁਰ 'ਚ ਵੀ ਇਹੀ ਕਾਰਵਾਈ ਕੀਤੀ ਗਈ। ਇੰਜ ਬਾਂਗੋਵਾਨੀ ਨੇ ਪੰਜਾਬ ਸਰਕਾਰ ਨੂੰ ਸਾਫ਼ ਸ਼ਬਦਾਂ ਵਿੱਚ ਅਪੀਲ ਕੀਤੀ ਕਿ ਹੋਰਨ ਵੱਜਣ ਤੋਂ ਪਹਿਲਾਂ ਸੰਭਲ ਜਾਓ ਅਤੇ ਤੁਰੰਤ ਪੈਨਸ਼ਨਰ ਜੁਆਇੰਟ ਫਰੰਟ ਨਾਲ ਮੀਟਿੰਗ ਕਰਕੇ ਹੱਕੀ ਮੰਗਾਂ ਨੂੰ ਮੰਨਿਆ ਜਾਵੇ। ਅੰਤ ਵਿੱਚ ਆਗੂਆਂ ਵੱਲੋਂ ਚੇਤਾਵਨੀ ਦਿੱਤੀ ਗਈ ਕਿ ਜੇਕਰ ਹੁਣ ਵੀ ਸਰਕਾਰ ਨੇ ਸੰਵੇਦਨਸ਼ੀਲਤਾ ਨਾ ਦਿਖਾਈ, ਤਾਂ ਆਉਣ ਵਾਲੀਆਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਵਿੱਚ ਇਸ ਦਾ ਨਤੀਜਾ ਭੁਗਤਣਾ ਪੈ ਸਕਦਾ ਹੈ। ਵਿਸ਼ੇਸ਼ ਰਿਪੋਰਟ ਰਾਜ ਰੰਧਾਵਾ, ਗੁਰਦਾਸਪੁਰ ਤੋਂ।
ਪਹਿਲੀ ਗੱਲ ਤੇ ਆ ਕਿ ਇਹਨੂੰ ਮੰਗਾਂ ਅਸੀਂ ਕਹਿ ਦਿੰਦੇ ਸਾਰੇ ਜਾਣੇ, ਅਸਲ 'ਚ ਇਹ ਮੰਗਾਂ ਨਹੀਂ, ਇਹ ਸਾਡੇ ਹੱਕ ਨੇ। ਜਿਹੜੇ ਰਾਈਟਸ ਨੇ, ਸਾਰੀ ਉਮਰ ਦੀ ਜਿਹੜੀ ਨੌਕਰੀ ਕੀਤੀ, ਉਹ 'ਚ ਜਿਹੜੀ ਪੈਨਸ਼ਨ ਮਿਲਣੀ ਹੈ ਜਾਂ ਕੁਝ ਵੀ ਆ, ਉਹ ਸਾਡੇ ਰਾਈਟ ਨੇ। ਡੀਏ ਸਾਡਾ ਰਾਈਟ ਹੈ, ਮਹਿੰਗਾਈ ਭੱਤਾ ਸਾਡਾ ਰਾਈਟ ਹੈ। ਇਹ ਕੋਈ ਨਵੀਂ ਮੰਗ ਨਹੀਂ ਸੀ ਮੰਗ ਰਹੇ। ਮੰਗ ਤੇ ਅਜੇ ਉੱਦਾਂ ਦੀਆਂ ਹੁੰਦੀਆਂ ਵੀ ਜੇ ਕੋਈ ਨਵੀਂ ਚੀਜ਼ ਇਹਨਾਂ ਕੋਲ ਮੰਗੀਏ। ਜਿਹੜੇ ਸਾਡੇ ਰਾਈਟ ਸਾਨੂੰ ਸਰਕਾਰ ਉਹ ਵੀ ਨਹੀਂ ਦੇ ਰਹੀ। ਜੇਕਰ ਇਹ ਕ- ਮਤਲਬ ਸਾਰੇ ਲੋਕਾਂ ਨੂੰ ਨਾਰਾਜ਼ ਕਰੀ ਜਾਣਗੇ, ਪੈਨਸ਼ਨਰਾਂ ਨੂੰ ਨਾਰਾਜ਼ ਕਰ ਲਿਆ, ਮੁਲਾਜ਼ਮਾਂ ਨੂੰ ਨਾਰਾਜ਼ ਕਰ ਲਿਆ, ਆਮ ਲੋਕਾਂ ਦੇ ਕੰਮ ਨਹੀਂ ਹੋ ਰਹੇ, ਤੇ ਫਿਰ ਇਹ ਲੋਕਾਂ ਤੋਂ ਕੀ ਭਾਲਦੇ ਆ? ਅਲਟੀਮੇਟਲੀ ਲੋਕ ਫਿਰ ਆਪਣਾ ਗੁੱਸਾ ਕੱਢਣਗੇ। ਇਹਨਾਂ ਦਾ ਬਿਹਤਰੀ ਇਸੇ ਗੱਲ 'ਚ ਹੈ ਕਿ ਇਹਨਾਂ ਨੂੰ ਜਿਸ ਕੰਮ ਲਈ ਚੁਣਿਆ ਸੀ ਉਹ ਕੰਮ ਕਰਨ, ਨਾ ਕਿ ਤੇ ਆਪਣਾ ਸਿਆਸੀ ਕੰਮ ਕਰਨ। ਇਹ ਲੋਕਾਂ ਦੀਆਂ ਗੱਲਾਂ ਸੁਣਨ, ਪੰਜਾਬ ਦੀਆਂ ਮੁਸ਼ਕਲਾਂ ਨੂੰ ਹੱਲ ਕਰਨ ਤੇ ਪੰਜਾਬ ਸਟੇਟ ਵੱਲ ਧਿਆਨ ਦੇਣ।
ਨਹੀਂ ਤੇ ਵੱਡਾ। ਮੈਂ ਸੁਖਵਿੰਦਰ ਸਿੰਘ ਬਾਂਗੋਵਾਣੀ, President, Engineers Pensioners Welfare Association Punjab registered. ਅੱਜ ਆਪਾਂ ਸਾਰੇ ਜਾਣੇ ਇੱਥੇ ਜਿੰਨੀਆਂ ਪੈਨਸ਼ਨ ਯੂਨੀ- ਅ, ਜਥੇਬੰਦੀਆਂ ਨੇ, ਪੈਨਸ਼ਨ ਮਹਾਸੰਘ ਦੇ ਸਾਂਝੇ ਅ, ਪਲੇਟਫਾਰਮ ਦੇ ਉੱਤੇ ਡੀਸੀ ਸਾਹਿਬ ਦੇ ਰਾਹੀਂ ਮੁੱਖ ਮੰਤਰੀ ਤੇ ਖਜ਼ਾਨਾ ਮੰਤਰੀ ਨੂੰ ਮੰਗ ਦੇਣ ਆਏ ਆ ਤੇ ਯਾਦ ਪੱਤਰ ਨਾਲ ਦਿੱਤਾ, ਨਾਲ ਸੋਧਿਆ ਮੰਗ ਪੱਤਰ ਦਿੱਤਾ, ਤਾਂ ਕਿ ਉਹਨਾਂ ਨੂੰ ਇਹ ਚੇਤਾ ਆਵੇ ਕਿ ਆਪਾਂ ਜਦੋਂ ਇਲੈਕਸ਼ਨ ਲੜਨੀ ਸੀ ਬਾਈ ਦੀਆਂ, ਤੇ ਉਦੋਂ ਵਿੱਚ ਆਣ ਕੇ ਮੁਲਾਜ਼ਮਾਂ ਦੇ ਇਕੱਠਾਂ ਦੇ ਵਿੱਚ ਇਹਨਾਂ ਨੇ ਵਾਅਦੇ ਕੀਤੇ ਸੀ, ਮੁੱਖ ਮੰਤਰੀ ਨੇ ਔਰ ਖਜ਼ਾਨਾ ਮੰਤਰੀ ਚੀਮਾ ਸਾਹਿਬ ਨੇ, ਕਿ ਆਪਾਂ ਜਿਹੜੀ ਪੇ ਕਮਿਸ਼ਨ ਦੀ ਰਿਪੋਰਟ ਆ, ਜੇ ਦੂਜੀਆਂ ਸਰਕਾਰਾਂ ਜੇ ਨਹੀਂ ਕਰ ਸਕੀਆਂ ਤੇ ਦੋ ਮਹੀਨੇ ਦੇ ਅੰਦਰ ਅੰਦਰ ਅਸੀਂ ਕਰਨ ਦਾ ਤੁਹਾਡੇ ਨਾਲ ਵਾਅਦਾ ਕਰਦੇ ਹਾਂ। ਦੋਵਾਂ ਮਹੀਨਿਆਂ ਦੇ ਅੰਦਰ ਅੰਦਰ ਇਹ ਰਿਪੋਰਟ ਜਿਹੜੀ ਅਸੀਂ ਲਾਗੂ ਕਰਾਂਗੇ ਹੂ ਬਹੂ ਹੂ ਬਹੂ। ਤੇ ਕੀ ਕਰਨੀ ਸੀ? ਨਾ ਤੇ ਪੇ ਕਮਿਸ਼ਨ ਦੀ ਅਜੇ ਤੱਕ ਰਿਪੋਰਟ ਲਾਗੂ ਹੋਈ ਆ, ਨਾ ਹੀ ਉਹ ਜਿਹੜੇ ਪੇ ਕਮਿਸ਼ਨ ਦੇ ਬਕਾਏ ਨੇ ਉਹ ਮਿਲੇ ਨੇ। ਈਵਨ ਇੱਥੋਂ ਤੱਕ ਕਿ ਜਿਹੜਾ ਡੀਏ ਦਾ ਏਰੀਅਰ ਇਹਨਾਂ ਨੇ ਦੇਣਾ ਸੀ, ਇੱਕ ਹੱਕੀ ਮੰਗ ਆ, ਮਹਿੰਗਾਈ ਭੱਤਾ ਵਾ ਇੱਕ ਕਿਸਮ ਦਾ, ਉਹ ਇਹ ਦਸ ਸਾਲ ਬਾਅਦ ਜੋ ਜਦੋਂ ਮਹਿੰਗਾਈ ਵੱਧਦੀ, ਉਹਦੇ ਅਨੁਸਾਰ ਜਿਹੜਾ ਉਹ ਵਾਧਾ ਕੀਤਾ ਜਾਂਦਾ ਆ। ਲੇਕਿਨ ਇਹਨਾਂ ਨੇ ਨਾ ਵਾਧਾ ਕੀਤਾ, ਇਹ ਵੇਲੇ ਸਭ ਤੋਂ ਪੰਜਾਬ ਸਟੇਟ ਇੱਕ ਇਹੋ ਜਿਹੀ ਸਟੇਟ ਹੈ ਜਿਹਦਾ ਸਭ ਤੋਂ ਪਹਿਲਾਂ ਪਹਿਲਾ ਨੰਬਰ ਹੁੰਦਾ ਸੀਗਾ ਆਪਣੇ ਤਨਖਾਹ ਸਕੇਲ ਵੱਧ ਲੈਣ ਦੇ ਵਿੱਚ, ਔਰ ਡੀਏ ਨਾਲੋਂ ਨਾਲ ਹੀ ਇਹਨਾਂ ਦਾ ਚੱਲਦਾ ਰਹਿੰਦਾ ਸੀਗਾ। ਲੇਕਿਨ ਇਸ ਵੇਲੇ ਪੰਜਾਬ ਸਟੇਟ ਇਹੋ ਜਿਹੀ ਇੱਕ ਸਟੇਟ ਆ ਜਿਹੜੀ ਕਿ ਮਤਲਬ ਸਭ ਤੋਂ ਬਤਾਲੀ ਪਰਸੈਂਟ ਡੀਏ ਦੇਣ ਡੇ ਆ, ਜਦੋਂ ਕਿ ਬਾਹਰ ਪਚਵੰਜਾ ਪਰਸੈਂਟ ਆ। ਪੇ ਸਕੇਲ ਜਿਹੜੇ ਆ ਉਹ ਸਾਰਿਆਂ ਤੋਂ ਇਹਨਾਂ ਨੇ ਘੱਟ ਕੀਤੇ ਆ, ਸੈਂਟਰ ਸਕੇਲਾਂ ਨਾਲ ਮਿਲਾ ਕੇ ਵੀ ਉਹ ਸਹੂਲਤਾਂ, ਉਹ ਭੱਤੇ ਦਿੱਤੇ ਨਹੀਂ ਜਾ ਰਹੇ। ਸੈਂਤੀ ਪ੍ਰਕਾਰ ਦੇ ਭੱਤੇ ਮੁਲਾਜ਼ਮਾਂ ਦੇ ਜਿਹੜੇ ਬਹੁਤ ਜ਼ਰੂਰੀ ਨੇ ਅਲੱਗ-ਅਲੱਗ ਕੈਟਾਗਰੀ ਦੇ, ਉਹ ਇਹਨਾਂ ਨੇ ਬੰਦ ਕੀਤੇ ਹੋਏ ਆ। ਬੜੀ ਹੈਰਾਨਗੀ ਦੀ ਗੱਲ ਆ ਕਿ ਇਹਨਾਂ ਦੀ ਹੁਣ ਅਗਲੀ ਸਰਕਾਰ ਦੀ ਚੋਣ ਆਉਣ ਵਾਲੀ ਆ, ਦੋ ਮਹੀਨੇ ਦਾ ਕੀਤਾ ਵਾਅਦਾ ਕਿੱਥੇ ਗਿਆ? ਇਹ ਹੁਣ ਆਣ ਕੇ ਇੱਕ ਕਮੇਟੀ ਫਾਰਮ ਕੀਤੀ ਆ ਤਿੰਨ ਮੈਂਬਰੀ ਇਹਨਾਂ ਨੇ, ਉਹਦੇ ਵਿੱਚ ਉਹ ਭੱਤੇ ਜਿਹੜੇ ਬਹਾਲ ਕਰਨ ਬਾਰੇ ਅਜੇ ਵਿਚਾਰ ਕਰ ਰਹੇ ਆ। ਅਸੀਂ ਅੱਜ ਇਹ ਮੰਗ ਪੱਤਰ ਤਾਂ ਦੇਣ ਆਏ ਆ, ਅਸੀਂ ਪਹਿਲਾਂ ਮੰਗ ਪੱਤਰ ਦਿੱਤੇ ਆ। ਪੰਜਾਬ ਸਰਕਾਰ ਨਾਲ ਸਾਡੀਆਂ ਸਾਢੇ ਤਿੰਨ ਸਾਲ 'ਚ ਅਨੇਕਾਂ ਹੀ ਮੀਟਿੰਗਾਂ ਹੋ ਚੁੱਕੀਆਂ ਨੇ, ਉਹ ਸਿਰਫ ਮੀਟਿੰਗਾਂ ਹੀ ਬਣ ਕੇ ਰਹਿ ਗਈਆਂ। ਹਰ ਵਾਰੀ ਲੋਲੀਪਾਪ ਦਿੱਤਾ ਜਾਂਦਾ ਕਿ ਅਗਲੀ ਮੀਟਿੰਗ 'ਚ ਇਹਦਾ ਡਿਸਾਈਡ ਕਰ ਦਿੱਤਾ ਜਾਏਗਾ। ਆ ਹੁਣ ਵੀ ਆ ਛੱਬੀ ਤਰੀਕ ਨੂੰ ਆ ਮੀਟਿੰਗ ਦਿੱਤੀ ਸੀਗੀ ਆ ਜੂਨ ਨੂੰ, ਸਾਰੇ ਆ ਸਾਂਝੇ ਮੁਲਾਜ਼ਮ ਫਰੰਟ ਨੂੰ ਤੇ ਪੈਨਸ਼ਨ ਫਰੰਟ ਨੂੰ, ਲੇਕਿਨ ਉਹ ਵੀ ਤੁਹਾਡੇ ਸਾਹਮਣੇ ਆ, ਤੁਸੀਂ ਪੜ੍ਹ ਲਿਆ ਹੋਣਾ ਅਖਬਾਰ 'ਚੋਂ, ਪੋਸਟਪੋਨ ਕਰ ਦਿੱਤੀ ਗਈ ਹੈ। ਇਹਦੇ ਤੋਂ ਇਹ ਸਿੱਧ ਹੁੰਦਾ ਹੈ ਕਿ ਸਰਕਾਰ ਜਿਹੜੀ ਆ ਮੁਲਾਜ਼ਮਾਂ ਨੂੰ ਕੁਝ ਦੇ ਕੇ ਰਾਜੀ ਨਹੀਂ। ਸਾਡੀ ਪੁਰਜੋਰ ਅਪੀਲ ਆ ਕਿ ਸਾਨੂੰ ਮੀਟਿੰਗ ਦੇ ਲਈ ਸੱਦਾ ਦਿਓ ਪੈਨਸ਼ਨ ਮਹਾਸੰਘ ਤੇ ਮੁਲਾਜ਼ਮ ਫਰੰਟ ਸਾਂਝੇ ਨੂੰ, ਤੇ ਸਾਡੀ ਜਿਹੜੀ ਗੱਲ ਸੁਣ ਕੇ ਜਿਹੜੀਆਂ ਸਾਡੀ ਹੱਕੀ ਤੇ ਜਾਇਜ਼ ਮੰਗਾਂ, ਡੀਏ ਆ ਦੋ ਪੁਆਇੰਟ ਅੱਠ ਦਾ ਫੈਕਟਰ ਆ, ਇਨਕਮ ਟੈਕਸ ਤੋਂ ਮੁਕਤ ਕਰਨਾ, ਜਿਹੜੀ ਪੈਨਸ਼ਨ ਦੇ ਰਹੇ ਆ ਕਿ ਉਹ ਗੁਜ਼ਾਰਾ ਭੱਤਾ ਦਿੱਤਾ ਜਾਂਦਾ, ਟੈਕਸ ਤੇ ਪਹਿਲਾਂ ਹੀ ਅਸੀਂ ਬਹੁਤ ਦੇ ਲਿਆ ਸਾਰੀ ਸਰਵਿਸ ਦੇ ਦੌਰਾਨ, ਤੇ ਦੋ ਪੁਆਇੰਟ ਆਪਣੇ ਜਿਹੜਾ ਇਹ ਪੈਨਸ਼ਨ ਟੈਕਸ ਹੁਣ ਪੈਨਸ਼ਨਰ ਨੂੰ ਲਾਇਆ ਜਾਂਦਾ ਗੁਜ਼ਾਰੇ ਭੱਤੇ ਦੇ ਉੱਤੇ, ਇਹਨੂੰ ਜਿਹੜਾ ਇਹਦੇ ਤੋਂ ਛੋਟ ਦਿੱਤੀ ਜਾਵੇ, ਬਣਦੇ ਏਰੀਅਰ ਜਿਹੜੇ ਪੇ ਕਮਿਸ਼ਨ ਦੇ ਉਹ ਦਿੱਤੇ ਜਾਣ, ਜਿਹੜੀ ਹੁਣ ਤੱਕ ਜ਼ਬਾਨੀ ਹੁਕਮ ਕਰਕੇ ਆਪਣੇ ਇਹਨਾਂ ਨੇ ਟ੍ਰੇਜਰੀ ਵਾਲਿਆਂ ਨੂੰ ਹੁਕਮ ਕੀਤੇ ਹੋਏ ਆ, ਲੀਵ ਇਨਕੈਸ਼ਮੈਂਟ ਦਾ ਵਾਅਦਾ ਕਰਕੇ ਕੋਰਟ ਦੇ ਹੁਕਮ ਨੂੰ ਮੰਨਦੇ ਹੋਏ ਕਿਸ਼ਤਾਂ 'ਚ ਇਹਨਾਂ ਨੇ ਦਿੱਤੇ। ਪਹਿਲੀ ਕਿਸ਼ਤ ਅਪ੍ਰੈਲ ਆਪਣੇ ਪੱਚੀ ਤੋਂ ਦੇਣੀ ਸੀ, ਅਜੇ ਤੱਕ ਕਿਸੇ ਮੁਲਾਜ਼ਮ ਨੂੰ ਜਿਹੜੀ ਲੀਵ ਇਨਕੈਸ਼ਮੈਂਟ ਦੀ ਨਹੀਂ ਦਿੱਤੀ ਗਈ। ਸਾਡੀ ਹੰਬਲ ਰਿਕੁਐਸਟ ਹੈ ਕਿ ਸਾਰਾ ਕੁਝ ਲਾਗੂ ਕੀਤਾ ਜਾਵੇ।